Hello, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲਾ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਤਾਂ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ। ਲੈ ਮਿੱਤਰਾ, ਕਹਿੰਦੇ ਵੀ ਬ੍ਰੈਡਾਂ ਦਾ ਕਹਿੰਦੇ ਉਹ ਬਣਨਗੇ ਅੱਜ। ਕੀ ਬਣਨਗੇ?
Bread roll.
Bread roll, brown bread. ਪਹਿਲਾਂ ਆਦਮੀ ਨੇ ਰੋਲ ਬਣਾਇਆ, ਮੈਨੂੰ ਤਾਂ ਆਇਆ ਸੀ ਉਹ ਬਣਾਇਆ ਵੀ ਵਾਈਟ ਲਿਆਂਦਾ ਮੈਂ।
ਕੋਈ ਗੱਲ।
ਮੈਂ ਵੀ ਆ ਪਕੌੜੇ ਨੇ ਸਵੇਰੇ ਘੀ ਵਾਲੇ ਪਕਾਏ ਜੀ। ਹਾਂ, ਇੱਧਰ ਆ ਚੱਲ ਰਿਹਾ ਕੰਮ। ਲਿਓ ਜੀ, ਇੱਧਰ ਆ ਸਮਾਨ ਤਿਆਰ ਹੋ ਗਿਆ ਭਾਈ। ਇਹਦੇ ਕਹਿੰਦੇ ਤੇਲ ਗਰਮ ਹੋ ਗਿਆ ਪੂਰਾ। ਇਹਨੂੰ ਘੱਟ ਗਰਮ ਕਰੋ, ਕਾਲੇ ਹੋ ਜਾਣਗੇ ਜਦੋਂ। ਠੀਕ ਆ, ਇਹ ਲਿਓ ਵੀ ਆਪਾਂ ਤਿਆਰ ਹੋ ਗਏ, ਸਵੇਰ ਹੋ ਗਈ, ਠੀਕ ਹੈ, ਨੌ ਵੱਜ ਗਏ ਨੇ ਤੇ ਆਪਾਂ ਚੱਲੇ ਹੁਣ ਕੰਮ ਕਰਨ ਬਸ ਖਾ ਕੇ ਪੰਦਰਾਂ ਮਿੰਟ 'ਚ, ਦਸ ਪੰਦਰਾਂ ਮਿੰਟ 'ਚ। ਤੇ ਮਾਤਾ ਕਹਿੰਦੇ ਵੀ ਸਮਾਨ ਤਿਆਰ ਕਰ ਰਹੀ ਆ। ਜਾਂ ਸੋਸ ਕਿੱਥੇ ਰੱਖੀ ਹੋਈ ਆ? ਹੈਂ,
ਤੁਸੀਂ ਲੈ।
ਗੇਰੂ ਲੈ ਭਾਈ, ਬ੍ਰੈਡ ਕਟਿੰਗ।
ਫਿਰ ਇਹਨੂੰ ਆਪਾਂ ਚੋਪਰ ਚ ਕਰਾਂਗੇ।
ਅੱਛਾ, ਹਿੰਮਤ ਮਾਰੋ ਫਟਾਫਟ, ਜਾਣਾ ਮੈਂ।
ਜਾਂ ਤਵਾ ਧਰਾਂ, ਮੈਂ ਰੋਟੀ ਬਣਾਵਾਂ ਫਿਰ।
ਹਾਂ, ਰੋਟੀ ਬਣਾ ਲਓ।
ਮੈਂ ਕਹਿੰਦੀ ਭਾਂਡੇ ਵਿਹਲੇ ਕਰਨੇ ਆ, ਜਲਦੀ ਜਲਦੀ।
ਚੱਲ ਕੋਈ ਨੀ, ਭਾਂਡਿਆਂ ਨੂੰ ਕੀ
ਜਿਹੜਾ ਪੂਤਾ ਲੈ ਲਾ, ਫਿਰ ਪੂਤਾ ਇੱਧਰ ਕਰ ਦੂੰ।
ਪਾਪਾ।
ਪਾਪਾ ਬਾਦੀ ਮੈਂ ਗੇੜਾ ਮਾਰਨ ਭੇਜਿਆ। ਭਾਬੀ ਮੈਂ ਨੌ
ਲੈ ਭਾਈ, ਓਕੇ ਦਾ ਰਿਪੋਰਟਾਂ ਨੇ, ਚੱਲੀਏ ਫਿਰ ਹੁਣ ਖਾ ਪੀ ਕੇ। ਦਵਾਈਆਂ ਦਵਾਈਆਂ ਪਈਆਂ ਨੇ ਭਾਈ। ਨੂਣ ਘੱਟ ਭਾਜੀ ਮੈਂ
ਹੂੰ
ਕਹਿੰਦਾ ਸਬਜ਼ੀ 'ਚ ਨੂਣ ਘੱਟ ਹੋ ਗਿਆ ਬਾਈ।
ਪਹਿਲਾਂ ਗ੍ਰਹਿਣ ਲੱਗ ਰਿਹਾ ਤਾ,
ਪਹਿਲਾਂ ਗ੍ਰਹਿਣ ਸੀ ਸਵੇਰੇ, ਹੁਣ ਗ੍ਰਹਿਣ ਹਟਿਆ, ਹੁਣ ਪੇਟ ਪੂਜਾ ਕਰਾਂਗੇ ਭਾਈ।
ਹੁਣ ਪੇਟ ਪੂਜਾ ਕਰੇਂਗੇ। ਮੈਂ ਰੋਟੀ ਕਰਦਾ, ਮੈਂ ਰੋਟੀ ਬਣਾਉ ਨਾ ਤੇ ਰੱਖ ਦੱਸ ਦਿਓ। ਰੋਟੀ ਨੂੰ ਤਾਂ ਇੱਥੇ ਹੈਗੀ ਆ ਨਾ, ਫਿਰ ਇੱਧਰ ਹੀ ਵੜ ਗਿਆ ਤਾਂ ਇੱਧਰ ਹੀ ਫਿਰੀ ਜਾਣਾ ਪਤਾ ਨਹੀਂ। ਸਾਰਾ ਕੰਮ ਦੇਖਣਾ ਜਾਂ ਮੈਂ ਲਿਆਵਾਂ ਪਹਿਲਾਂ ਮੈਂ ਤਾਂ ਵਰਤਣਾ ਉਹਨਾਂ ਨੂੰ ਦੋ।
ਮੈਂ ਸ਼ੌਂਕ ਹੈ ਹੱਥ ਲਾਉਣ।
ਲੈ ਵੀ ਹਲੇ
ਤੇਰੇ ਪਾਪੇ ਨੇ ਤਾਂ ਬਾਲ ਲਗਾਈ ਨਹੀਂ ਪਤਾ ਬਾਦੀ ਆ।
ਆਹ ਚੀਜ਼ ਆ, ਆਹ ਬ੍ਰੈਡ ਰੋਲ ਬਣ ਗਿਆ। ਆਹ ਬ੍ਰੈਡ ਆ ਜਿਹੜਾ ਉੱਪਰਲਾ ਸਾਈਡ ਵਾਲਾ ਆਉਂਦਾ, ਉਹ ਕੱਟ ਲਿਆ। ਤੇ ਇਹਦੇ 'ਚ ਕਹਿੰਦੇ ਵੀ ਆਹ ਮਸਾਲਾ ਭਰ ਕੇ ਆਹ ਚੀਜ਼ ਪਾਣੀ ਆ ਹੌਲੀ ਹੌਲੀ। ਪਹਿਲੀ ਵਾਰ ਲੱਗ ਰਿਹਾ ਬਣਾਉਣ ਬਈ।
ਦੂਈ ਵਾਰੀ।
ਆਹ ਵੇਚਣਾ ਮੈਂ ਵੇਚਣ ਇੰਨਾ ਹੀ ਲੋੜ ਆ,
ਨਾ ਚੀਜ਼
ਹੋਰ
ਉਹ ਥੋੜਾ ਜਿਹਾ
ਇਹ ਪਤਲਾ ਕਰਨਾ।
ਹਾਂਜੀ, ਉਹ ਕਿੱਥੇ ਆ? ਉਹ ਦਿਓ ਮੈਨੂੰ।
ਠੀਕ ਹੈ।
ਜਿਹਦੇ ਨਾਲ ਆਪਾਂ ਬੇਸਨ ਘੋਲ ਲਿਆ।
ਇਹ ਜੋ ਪਿਆ ਤੈਂ ਤਾਂ ਉੱਥੇ ਰੱਖਿਆ ਵਾ। ਉਹ ਦੇ
ਇਹ ਭਾਂਡੇ ਇੰਨੇ ਲਵੇੜਦੇ ਆ, ਕੰਮ ਇੰਨਾ ਹੁੰਦਾ ਨਹੀਂ।
ਅੱਛਾ ਜੀ।
ਲੈ ਇੰਨਾ ਬੇਸਣ ਆ ਹੱਥਾਂ ਨਹੀਂ ਉਹਦਾ।
ਪਹਿਲਾਂ ਥੋੜਾ ਜਿਹਾ ਬਣਾ ਕੇ ਨਾ ਫਿਰ ਉਹਦੀ ਤਿਆਰੀ ਕਰਾਂਗੇ। ਜ਼ਿਆਦਾ ਵੇਸਣ ਘੋਲਣ ਨਾਲ ਵੇਸਟ ਹੋਏਗਾ ਨਾ ਆਪਣਾ, ਇਸ ਕਰਕੇ
ਅੱਛਾ ਜੀ,
ਬੱਚਤ ਕਰਾਵੇ ਆਪਣੇ ਘਰ ਦੀ, ਬਹੁਤੀ ਸਿਆਣੀ ਹੈ।
ਆਪਾਂ ਥੋੜਾ ਜਿਹਾ ਕਰ ਲੈਣਾ।
ਬੇਸਣ ਆ ਗਿਆ।
ਵੇਸਣ ਦਾ ਆਪਣਾ ਹੈਗਾ ਉਹ।
ਠੀਕ ਹੈ ਜੀ। ਵੇਸਣ ਤਾਂ ਆਪਣਾ ਵਾਧੂ ਹੈ।
ਮੈਂ ਤਾਂ ਵੇਸਣ ਦਾ ਸਾਰੇ ਮਹਾਲਿਆਂ ਦੇ ਜ਼ਿਆਦਾ ਹੀ ਕਹਿੰਦੇ ਐਵੇਂ ਬਣਾ ਬਣਾ ਕੇ ਹੁਣ। ਚਲੋ ਬਣਾਓ ਖਾਓ।
ਚਲੋ,
ਜ਼ਿਆਦਾ ਨਹੀਂ ਕੜਿਆ ਤੇਲ ਜੇ ਕਿਆ
ਪਹਿਲਾਂ ਰੋਟੀ ਬਣ ਰਹੀ ਹੈ ਮਾਰੀ ਤੇਰਾ ਗੈਸ ਕੱਟ ਕਰ ਲੈ ਪੁੱਤ, ਗੈਸ ਕੱਟ ਕਰ ਦੇ।
ਆ ਪਾਣੀ ਵਾਲਾ ਹੱਥ ਲਾਓ ਪਹਿਲੇ ਉਹਨੂੰ, ਜਾਂ ਇਹਨੂੰ ਬੇਲਣੇ ਨਾਲ ਉਹ ਕਰੋ, ਪ੍ਰੈਸ ਕਰੋ, ਪ੍ਰੈਸ ਕਰਨਾ ਪੈਣਾ।
ਹਾਂ
ਹਾਂ, ਪਾਣੀ ਲੱਗ ਗਿਆ ਹਲਕਾ ਹਲਕਾ।
ਪਹਿਲਾਂ ਪਾਣੀ ਲਾ ਕੇ ਕੀਤਾ ਸੀ ਜੀ।
ਹਾਂ ਲਓ ਦੇਖ, ਮੈਂ ਕਰਦਾ ਹੈਲਪ ਥੋੜੀ, ਤੁਹਾਨੂੰ ਆਂਦਾ ਬੜਾ ਕੁਝ ਕਰਨਾ। ਲੈ ਕਾਜਮ ਕੱਢਣਾ ਹੈ ਚਾਰ ਨਹੀਂ ਜੀ।
ਕਿਆ ਕਿਆ ਦਾ ਹੈ
ਉਹ ਚਮਚਾ, ਉਹ ਚਮਚਾ ਉਹ ਪਿਆ ਦੇ ਦੇ।
ਮੈਂ ਚਾਰ ਉਹ ਪਿਆ, ਉਹ ਪਿਆ। ਨਹੀਂ ਨਹੀਂ ਨਹੀਂ, ਉਹ ਪਈ ਚਾਰਨੀ।
ਉਹ ਏਡੀ ਝਾਰਨੀ ਕੀ ਕਰਨੀ ਆ?
ਉਹ ਸੀ।
ਸਾਰੀ ਚੀਜ਼ਾਂ ਮਿਲ ਗਈਆਂ, ਬ੍ਰੈਡ ਵੀ ਮਿਲ ਰਹੇ ਆ, ਰੋਟੀ ਪੱਕ ਰਹੀ ਹੈ। ਹਾਂ ਜਤਿੰਦਰ ਕਰੇਗਾ ਹੈਲਪ। ਹਾਂ ਤੇਰੇ ਪਾਪਾ ਕੀ ਕਰਨ ਗਿਆ?
ਬਾਬਾ ਪਾਣੀ ਬਣ ਗਿਆ। ਘੱਟ ਕਰ ਲੈ ਜ਼ਿਆਦਾ, ਕੱਢ ਗਿਆ ਤੇਲ।
ਘੱਟ ਕਰ ਲੈ।
ਉਹ ਕਾਲੇ ਕਾਲੇ ਬਰਾਊਨ ਬਰਾਊਨ ਜਿਹੇ ਕਰਨੇ ਆ, ਬਲੈਕ ਬਲੈਕ ਕਰਨੇ।
ਇਹ ਵੀ ਥਾਲ ਦੇ ਦੇ ਵੀਰਪਾਲ ਤਾਰ ਕੇ।
ਇੱਕ ਮਿੰਟ, ਇੱਕ ਮਿੰਟ।
ਜਤਿੰਦਰ ਮੌਜਾਂ
ਪਕੌੜੇ ਕਿੰਨਾ ਸਾਰਾ ਟੱਬਰ ਲੱਗਿਆ ਹੋਇਆ।
ਹੋਰ
ਕੀ ਕਹਿੰਦਾ ਕੁੱਤਾ ਕੋਈ ਨਹੀਂ ਹੈਗਾ ਬੱਦੀ ਮਾ।
ਨਾ ਉਹ ਚੀਜ਼ ਐਵੇਂ ਰੱਖ, ਫਰਿੱਜ 'ਚ ਰੱਖ ਦੇ ਉਹਨੂੰ, ਜਿੰਨੀ ਲੋੜ ਉਨੀ ਕੱਢ ਲੈ, ਬਾਕੀ ਯਾਰ ਫਰਿੱਜ 'ਚ ਰੱਖ ਦੇ, ਖਰਾਬ ਹੋ ਜੂਗੀ।
ਨਾ
ਕੱਢਦੀ ਆ ਮੈਂ ਬਣ ਗਿਆ ਨਾ।
ਖਾ ਲਿਆ
ਹਾਂ
ਹਾਂਜੀ ਹਾਂਜੀ, ਕਰ ਦਿਓ।
ਲੂਣ ਮਿਰਚ ਖਾ ਕੇ ਦੇਖ ਲਿਓ।
ਬ੍ਰੈਡ ਤੋਂ ਵੀ ਆਪਾਂ ਨਾ ਇਸ ਤੋਂ ਇਸ ਤੋਂ ਬਿਨਾਂ ਬਣਾਉਂਦੇ ਆ ਇਸ ਤੋਂ।
ਕਿਦੋਂ ਨਾ ਠੀਕ ਆ ਲਾਲਾ ਵੀ, ਪਰ ਉਹ ਕੋਰਨ ਫਲੈਕਸ ਹੋਆ ਥੋੜੀ ਜਿਹੀ ਨਾਲ।
ਬਚਤ ਕਰਨੀ ਚਾਹੀਦੀ ਪੈਸਿਆਂ ਦੀ।
ਅੱਛਾ ਜੀ।
ਕੌਰਨ ਫਲੈਕਸ ਨਾਲੇ ਵੇਸਟ ਜਾਏਗਾ।
ਹੁਣ ਜ਼ਿਆਦਾ ਹੀ ਸਿਆਣੀ ਆਊਗੀ ਹੈ।
ਹੋਰ ਕੀ। ਉਹ ਪਤਾ ਪਤਾ
ਬਹੁਤੀ ਬੱਚਤ ਨਹੀਂ ਕਰੇ ਕਰਦੇ ਘਰ ਕੀ, ਥੋੜੀ ਉਹ ਬਹੁਤ ਹੈ।
ਚਲੋ। ਉਹ ਕੋਲੀ ਇੱਕ ਹੋਰ ਪਈ ਤੇ ਉੱਥੇ ਬਾਹਰ ਆ ਪਈ ਇਹਦੇ ਇਹਦੇ ਵਿੱਚ ਰੱਖ ਦੇ।
ਚੱਲ।
ਇੱਥੇ ਰਹਿਣ ਦੋ।
ਲੈ ਰੱਖ, ਦੇਖੀ ਖਾ ਕੇ।
ਹਲੋ ਜੀ।
ਲੈ ਵੀ ਪੱਪੂ ਪਾਸ ਹੋ ਗਿਆ ਹੁਣ, ਦੇਖੀ ਪੱਪੂ ਪਾਸ ਜਾਂ ਫੈਲ। ਪੱਖਾ ਲਾ ਦੇ, ਪਾਣੀ ਦਾ ਦੇ ਗਲਾਸ। ਓਹੋ, ਲੈ ਭਾਈ ਆ ਜਾਓ।
ਕਹਿੰਦੇ
ਚੀਜ਼ ਰੱਖ ਦੇ ਵਿੱਚ ਮਾ।
ਹਾਂ ਹਾਂ, ਦੋ ਕੱਟ ਦੋ ਮੈਨੂੰ।
ਬੇਟਾ ਬੇਟਾ ਫੜਾ ਦੇਣਾ
ਓਹੋ, ਸਾਰੀਆਂ ਆ ਗਈਆਂ ਬਾਹਰ।
ਕੰਮ ਧੰਦਾ ਕਰਕੇ ਪੈ ਜਾ ਆਰਾਮ। ਛੇ ਵਜੇ ਖਾ ਲਾਂਗੇ ਨਾ, ਸਵਾ ਪੰਜ ਵਜੇ। ਹੁਣ ਤੇ ਕੋਈ ਗੱਲ ਨਹੀਂ। ਹੈਲਪ ਕਰਾ ਦੇ ਮੈਨੂੰ ਥੋੜੀ ਜਿਹੀ।
ਇੱਕ ਇੱਕ ਦੋ
ਦੋ ਕੱਟ ਦੋ।
ਨਾ ਫੜ।
ਕੱਟ ਕੇ ਤੁਸੀਂ ਨਾ।
ਕੱਟਣਾ ਕੁੱਟਣਾ ਦਾ ਟਾਈਮ ਨਹੀਂ ਹੈ ਬਾਈ।
ਲੈ ਮੈਂ ਕੁੱਟਾਂ, ਲੈ ਮੈਂ ਕਰ। ਉਹ ਚੱਕ ਦੇ ਤਾਂ ਤੰਗਾ ਹੋਰ ਚਾਨਣਾ ਹੋ ਜਾ ਵੇਖਾਂ, ਹੋਰ ਪਾ ਲੈ ਵੀ।
ਥੋੜਾ ਜਿਹਾ ਮੈਂ ਕਿਹਾ ਕਰ ਲਾਂ ਇੱਕ ਵਾਰੀ, ਫਿਰ ਹੋਰ ਲਾਵਾਂਗੇ।
ਲੈ ਮੈਂ ਕਰਾਂ ਖਾਣਾ।
ਪੱਖਾ ਬੰਦ ਕਰ ਦੇ, ਇਹਦੇ ਵਿੱਚ ਫਿਰ ਪੱਖੇ ਦੀ ਆਵਾਜ਼ ਵਿੱਚ ਪਾਵਾਂ। ਇਹਨੇ ਪੱਖਾ ਬੰਦ ਕਰ।
ਆਹੋ, ਸਿਖਾਈ ਇਹਨ ਸੱਸ ਨੇ ਮੇਰੀ ਨੇ। ਹਲੋ, ਬੱਕਾ ਬੱਕਾ ਨਾ ਜਾਈ ਮਰੋ, ਕਹਦੇ ਕਹਦੇ।
ਚੁੱਪ ਕਰ ਜਾਓ, ਇੱਧਰ ਹੋ ਜਾਓ, ਕੰਮ ਕੁਛ ਆਂਦਾ ਨਹੀਂ।
ਉਹ ਬਸ, ਉਹ ਬਸ ਬਸ।
ਖਾਣ ਨਹੀਂ ਨਹੀਂ, ਤਿੰਨ ਤਾਂ ਪਾਵਾਂਗੇ।
ਉਹ ਨਹੀਂ ਨਹੀਂ, ਬਸ ਬਸ। ਕਹਿੰਦੇ ਰਿਫਾਈਂਡ ਆਇਲ ਚ ਬਣਾਇਆ ਕਰੋ ਭਾਈ।
ਰਿਫਾਇੰਡ ਕਿਉਂ? ਸਗੋਂ ਸਾਡਾ ਸਾਡਾ ਘਰ ਦਾ ਆਪਣਾ ਹੈਗਾ ਹੈ ਉਹ ਸਰੋਂ ਦਾ ਪਿਓਰ।
ਪਿਓਰ ਤੇਲ ਵਰਤਾ ਉਹਨੇ ਕਹਿੰਦੇ।
ਆ ਮੰਮਾ, ਇੱਕ ਮਿੰਟ ਇੱਧਰ ਆ, ਲੂਣ ਪਾਏ ਇਹਦੇ ਵਿੱਚ।
ਹੋਰ ਘੱਟ ਇਹਨੂੰ।
ਨਾ ਆ ਵੇਸਣ ਘੋਲ ਲਾਂਗੇ ਨਾ।
ਵੀ ਨਾ ਵਧੀਆ ਵੀਰਪਾਲ ਨੇ ਬਣਾਏ ਆ, ਬਣਾ ਸਾਰਾ ਟੱਬਰ ਰਿਹਾ।
ਹਾਂ, ਪਾ ਦੋ, ਉਹ ਪਾ ਦੋ ਲੂਣ ਮਿਰਚ।
ਹੈਂ, ਬਣਾ ਸਾਰਾ ਟੱਬਰ ਰਿਹਾ।
ਹੋਰ ਨਾ ਵੀਰਪਾਲ ਬਣਾ ਰਹੀ ਹੈ ਨਾ ਕੇ ਬਣ ਨੂਣ
ਆ ਰੋਟੀ ਖਾਣੀ ਕਹਿੰਦੇ ਸ਼ਾਮ ਨੂੰ ਭਾਈ ਮੈਂ।
ਨਾ ਮਿਰਚ ਲਾ।
ਨਾ ਰੋਟੀ ਹੈ ਕਿ ਨੂੰ ਵਿਚਾਰੇ ਨੂੰ।
ਲੈ ਵੀ ਆ ਹੋ ਗਏ ਆਪਣੇ ਦੋਨੇ, ਆਪਾਂ ਚੱਲੇ ਖਾ ਕੇ, ਆਪਣਾ ਬਣਾਈ ਜਾਓ, ਖਾਈ ਜਾਓ, ਆਪਾਂ ਠੇਕਾ ਨਹੀਂ ਹੈਗਾ, ਠੀਕ ਹੈ।
ਮਾਂ ਟੈਂਕੀ ਵੀ ਟੈਂਕੀ ਕੀ ਵੀ ਗੌਰ ਰੱਖੋ ਜੇ ਹੋ ਕਿਆ ਫੋਨ ਕਰਾਂਗਾ ਤੇ ਪਾਪਾ
ਪਤਾ ਨਹੀਂ, ਫੋਨ ਫੋਨ ਨਹੀਂ ਮਿਲਦਾ ਉਸਦਾ, ਫੋਨ ਸਿਮ ਰੇਂਜ ਛੱਡ ਰਿਹਾ।
ਦਰਿਆ ਉਛਲੀ ਜਾਇਆ ਕਰਾਂ। ਰਸੋਈ ਆਪਣੀ ਛੋਟੀ ਹੈ।
ਲੈ ਭਾਈ, ਬ੍ਰੈਡ ਰੋਲ, ਠੀਕ ਆ, ਐਂ ਬਣਦੇ ਹੁੰਦੇ ਨੇ।
ਰੋਜ਼ ਮੇਰਾ
ਆਹ ਚੀਜ਼ ਆ, ਐਂ ਪੇੜੇ ਬਣਾ ਕੇ ਤੁਸੀਂ ਰੱਖ ਲਓ।
ਬਣਾਣੇ ਵਾਲੀ ਨੇ ਪੁੱਛਣਾ।
ਹੋਰ
हमारी रसोई छोटी है, बड़ी रसोई बनावेंगे हम।
ਹਲਕਾ ਜਿਹਾ ਪਾਣੀ ਲਾਣਾ ਨਾ, ਪ੍ਰੈਸ ਹੋ ਜਾਂਦਾ। ਮੇਰੇ ਘਰ ਵਾਲੇ ਨੂੰ ਜ਼ਿਆਦਾ ਚੀਜ਼ ਪਸੰਦ ਹੈ ਨਾ, ਤਾਂ ਕਰਕੇ।
ਖਾਣੀ ਤਾਂ ਆਪ ਆ, ਘਰ ਵਾਲੇ ਦਾ ਨਾਂ ਬਦਨਾਮ ਆ।
ਹਮ। ਫਿਰ ਤੁਸੀਂ ਨਾ ਖਾਓ, ਰੋਟੀ ਖਾ ਰਹੇ ਹੋ, ਠੀਕ ਹੈ। ਇੱਕ ਤਾਂ ਤੁਹਾਨੂੰ ਮੈਂ ਕਹਿ ਰਹੀ ਵੀ ਪਸੰਦ ਹੈ, ਨਹੀਂ ਪਸੰਦ, ਪਹਿਲਾਂ ਇਹ ਦੱਸੋ ਚੀਜ਼। ਇਹਨੂੰ ਅੱਛੇ ਨੂੰ ਪ੍ਰੈਸ ਕਰ ਲਈਦੇ ਆ, ਦੇਖੋ ਰੋਲ ਜਿਹਾ ਬਣ ਜਾਂਦਾ।
ਚਲੋ।
ਹਜੇ ਆਪਾਂ ਬਣਾ ਬਣਾ ਕੇ ਰੱਖਾਂਗੇ, ਫਿਰ ਆਪਾਂ ਇਹਦੇ ਵਿੱਚ ਕਰਕੇ ਥੋੜਾ ਲਗਾ ਕੇ ਫਿਰ ਜਿਹੜੇ ਬ੍ਰੈਡ ਦੇ ਕ੍ਰਸ਼ ਕੀਤੇ ਨੇ ਉਹਦੇ ਲਗਾ ਨਾਲ ਹੀ ਆਇਲ ਕਰ ਦੇਣਾ। ਚਲੋ ਜੀ, ਬਸ ਫਿਰ ਰੈਡੀ ਆਪਣਾ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੁਣ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਜੋ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ ਜੀ। ਤੇ ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਨੇ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।